ਆ ਪਾਣੀ ਜਿਹੜੀ ਬੋਤਲ ਕੱਢੀ ਐ ਚੋਂ, ਇਹ ਉਹ ਪਾਣੀ ਹੈ ਜਿਹੜਾ ਸਾਰੇ ਪਲਾਂਟਾਂ ਚੋਂ ਟਰੀਟ ਕਰਕੇ ਸੀਵਰੇਜ ਬੋਰਡ ਤੇ ਪੋਲਿਊਸ਼ਨ ਬੋਰਡ ਕਹਿੰਦੇ ਅਸੀਂ ਪਾ ਰਹੇ ਹਾਂ ਇਹਦੇ 'ਚ। ਆ ਇਹ ਲਾਸਟ ਹੈ, ਇੱਥੇ ਆ ਕੇ ਸਾਰੇ ਪਾਣੀ ਦਾ ਫਲੋ ਇੱਥੇ ਡਿੱਗਦਾ। ਆ ਪਾਣੀ ਦੀ ਰਫ਼ਤਾਰ ਦੇਖ ਲਓ, ਪਾਣੀ ਤੁਹਾਡੇ ਸਾਹਮਣੇ ਚੱਲ ਰਿਹਾ, ਤੁਹਾਡੇ ਸਾਹਮਣੇ ਕੈਮਰੇ ਦੇ ਰਾਹੀਂ ਭਰਿਆ ਪਾਣੀ। ਮੇਰੇ ਨਾਲ ਖੁੱਲੀ ਬਹਿਸ ਕਰੋ ਮੀਡੀਆ ਦੇ ਸਾਹਮਣੇ।
ਸਰ, ਇਹਦੇ ਬਾਰੇ ਤਾਂ ਸਾਡੇ ਹਾਇਰ ਅਥਾਰਟੀ ਕਰ ਸਕਦੇ ਨੇ ਜੀ।
ਫਿਰ ਇੱਥੇ ਆਪਾਂ ਕੀ ਕਰਨ ਆਏ ਆ? ਮੁੱਖ ਮੰਤਰੀ ਸਾਹਿਬ ਇਸ ਕੰਮ ਲਈ ਬਹੁਤ ਜ਼ਿਆਦਾ ਸੀਰੀਅਸ ਨੇ, ਠੀਕ ਹੈ?
ਗਏ ਹੋਏ ਨੇ ਜੀ। ਜੀ ਬਿਲਕੁਲ ਜੀ।
ਉਹਨਾਂ ਨੇ ਮੇਰੀ ਡਿਊਟੀ ਲਾਈ ਆ ਵੀ ਤੂੰ ਲੁਧਿਆਣਾ ਸਾਹਿਬ ਮੈਂ ਕਰਦਾ, ਠੀਕ ਹੈ ਨਾ?
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।
ਇੱਕ ਮਿੰਟ ਜੀ, ਅਸੀਂ ਰਲ ਕੇ ਬੁੱਢਾ ਨਾਲਾ ਸਾਫ਼ ਕਰਾਉਣਾ, ਇੱਥੇ ਕੋਈ ਰਾਜਨੀਤੀ ਨਹੀਂ ਹੈ।
ਸਰ, ਸਾਰੇ ਸਾਰੇ ਡਿਪਾਰਟਮੈਂਟ ਹੀ ਰਲ ਮਿਲ ਕੇ ਕੰਮ ਕਰ ਰਹੇ ਨੇ ਜੀ।
ਪਰ ਇੱਕ ਆਪਣੀ ਇੱਕ ਇੱਕ ਆਪਣੀ ਅ, ਜਿਹੜੀ ਬਾਡੀ ਲੈਂਗੁਏਜ ਹੈ, ਇਹਨੂੰ ਥੋੜਾ ਸਲੋ ਰੱਖੋ, how to talk with, okay?
ਜੀ sir, ਉਹ
ਪਹਿਲੀ ਗੱਲ ਹੈ।
ਜੀ ਬਿਲਕੁਲ ਜੀ। ਜੀ।
ਕੀ ਨਾਂ ਤੁਹਾਡਾ?
ਗੁਰਮੀਤ ਸਿੰਘ।
ਨੋਟ ਕਰੀ ਯਾਰ ਨਾਮ ਇਹਨਾਂ ਦਾ,
ਹਾਂਜੀ ਹਾਂਜੀ, ਚੱਲ ਰਹੀ ਸੀ।
ਇਹਨਾਂ ਦਾ ਡੈਜ਼ਿਗਨੇਸ਼ਨ ਨੋਟ ਕਰੋ। ਤੇ ਜੇ ਆਪਾਂ ਕੁਝ ਜਵਾਬ ਸਵਾਲ ਹੀ ਨਹੀਂ ਕਰ ਸਕਦੇ, ਫਿਰ ਆਪਾਂ ਇੱਥੇ ਕਰਨ ਕੀ ਆਏ ਹਾਂ?
ਸਰ, ਸਵਾਲ ਜਵਾਬ ਇਦਾਂ ਨਾ ਜੀ, ਤੁਸੀਂ ਕਿਹਾ ਖੁੱਲੀ ਬਹਿਸ ਦੀ ਗੱਲ ਕੀਤੀ ਹੈ, ਖੁੱਲੀ
ਬਿਲਕੁਲ ਕਰਾਂਗੇ, ਜਦ ਤੁਸੀਂ ਕਿਸੇ ਗੱਲ ਦਾ ਸਾਨੂੰ ਜਵਾਬ ਨਹੀਂ ਦੇ ਰਹੇ ਯਾਰ। ਕਰੋ ਤੁਸੀਂ, ਸਰਕਾਰ ਸਾਡੀ ਬਦਨਾਮ ਹੋਵੇ ਹੈ ਕਿਉਂ?
ਜੀ।
ਕੋਈ ਗੱਲ ਨਹੀਂ, ਚਲੋ ਜੀ, ਲਿਖੋ ਜੀ ਇਹਨਾਂ ਬਾਰੇ। ਕਲੀਅਰ ਕਰਦਾ ਜਿਹੜਾ ਇਲੈਕਟ੍ਰੋਪਲੇਟਿੰਗ ਜਿਹੜੇ ਵੀ ਆਹ ਚੱਲਦੇ ਨੇ ਤੁਹਾਡੇ ਅਮ, ਅ, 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 ਨਿਕਲ ਨੁਕਲ ਵਾਲੇ ਦੂਜੇ ਤੀਜੇ।
ਉਹ ਇਲੈਕਟ੍ਰੋਪਲੇਟਿੰਗ ਵਾਲੇ ਜੀ, ਉਹਨਾਂ ਦਾ।
ਹਾਂਜੀ, ਇਹਦੇ ਇਹਦੇ ਲਈ ਕੋਈ ਪਲਾਂਟ ਲਾਇਆ ਆਪਾਂ?
ਹਾਂਜੀ ਬਿਲਕੁਲ ਜੀ, ਜੇ ਜੇ ਬੀ ਆਰ ਵਾਲਾ ਜੀ।
ਕਿੱਥੇ ਲਾਇਆ ਤੁਸੀਂ? ਜੇ ਵੀ ਆਰ ਵਾਲਾ ਲਾਇਆ, ਠੀਕ ਹੈ, ਓਕੇ, ਠੀਕ ਹੈ, ਮੰਨ ਲਈ ਗੱਲ ਤੁਹਾਡੀ।
ਜੀ ਜੀ।
ਸੈਕਿੰਡ, ਮੈਨੂੰ ਇਹ ਦੱਸੋ, ਤੁਸੀਂ ਕਹਿੰਦੇ ਹੋ ਛੱਤੀ ਉਹ ਤੇ ਵੀਹ ਉਹ, ਸਿਰਫ ਬਾਰਾਂ, ਬਾਰਾਂ ਵੱਧ ਤੋਂ ਵੱਧ ਇੰਨੀਆਂ ਨੇ, ਛੋਟੀਆਂ ਕਿੰਨੀਆਂ ਨੇ?
ਵੀਹ ਨਹੀਂ ਜੀ, ਬਾਰਾਂ ਲਾਰਜ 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 ਸਕੇਲ ਦੀਆਂ ਜਿਹੜੀ ਛੋਟੀਆਂ, ਬਾਕੀ ਜਿਹੜੇ ਸਾਰੇ ਸੀਟੀਪੀ ਨਾਲ ਜੁੜੇ ਹੋਏ ਨੇ।
ਕਿੰਨੀਆਂ ਕੁ ਨੇ?
ਉਹਦੇ ਵਿੱਚ ਇੱਕ ਸੌ ਅੱਠ ਮੈਂਬਰ ਪੰਜਾਹ ਵਾਲੇ ਦੇ ਨੇ ਜੀ, ਪੰਜਾਹ ਐਮਐਲਡੀ ਦਾ ਸੀਟੀਪੀ ਜਿਹੜਾ, ਛੱਤੀ ਹੈਗੇ ਨੇ ਉਹਦੇ ਪੰਦਰਾਂ ਐਮਐਲਡੀ ਦੇ, ਤੇ ਉਹਦੇ ਪੰਜਾਹ ਉਹਦੇ ਚਾਲੀ ਦੇ ਪਝੱਤਰ ਨੇ
ਹੂੰ ਹੂੰ ਟੋਟਲ ਦੋ ਸੌ, ਦੋ ਸੌ ਢਾਈ ਸੌ ਕਹਿ ਸਕਦੇ ਹਾਂ, ਦੋ ਸੌ ਢਾਈ ਸੌ, ਰਾਈਟ?
ਲਗਭਗ ਜੀ।
ਇਸ ਤੋਂ ਬਾਅਦ ਤਾਂ ਨਹੀਂ ਕਹਿੰਦੇ ਨਾ?
ਜੀ ਬਿਲਕੁਲ, ਹਾਂਜੀ। ਇਹ ਜਿਹੜੇ ਸੀਟੀਪੀ ਵਾਲੇ ਤੇ ਦੂਜੇ ਜਿਹੜੇ ਸਕੈਟਰਡ ਵੱਖਰੇ।
ਮੈਕਸਿਮਮ ਤਿੰਨ ਸੌ ਲਾ ਲਈਏ, ਇਸ ਤੋਂ ਬਾਅਦ ਤਾਂ ਨਹੀਂ?
ਹਾਂਜੀ। ਨਹੀਂ
ਜੇ ਹੁਣ ਇਹ ਤੁਹਾਨੂੰ ਮੈਂ ਬਹਾਦਰ ਕੇ ਰੋਡ ਤੇ ਲੈ ਜਾ, ਜਿਹੜੇ ਸ਼ਿਵ ਸ਼ਿਵ ਸ਼ਿਵਪੁਰੀ ਦੇ ਅੰਦਰ ਵਾੜਦੇ ਆ ਗਲੀਆਂ 'ਚ, ਜਿਹੜਾ ਉੱਥੋਂ ਦਾ ਪ੍ਰਿੰਟਿੰਗ ਵਾਲਾ ਪਾਣੀ ਆ ਸਾਰਾ ਦੂਜਾ ਤੀਜਾ, ਉਹ ਤੁਸੀਂ ਇਹਨਾਂ ਨੂੰ ਵਿੱਚ ਨਹੀਂ ਲੈਂਦੇ?
ਜੀ। ਜੀ ਜੀ। ਉਹ ਸਰ, ਜਿਹਦਾ ਵੱਲ ਸਾਡੇ ਕੋਲ ਤੇ ਸਾਰੇ ਆਇਡੈਂ- ਜਿਹੜਾ ਵੀ ਕੋਈ ਆਇਡੈਂਟੀਫਾਈ ਹੁੰਦਾ ਸੀ, ਨਾਲ ਹੀ ਕਨੈਕਸ਼ਨ ਕਟਵਾ ਦਿੰਦੇ ਜੀ।
ਨਹੀਂ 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 ਪੋਲਿਊਸ਼ਨ ਬੋਰਡ ਦਾ ਕੰਮ ਕੀ ਹੁੰਦਾ?
ਜੋ ਕੰਮ ਨਹੀਂ ਜੀ, ਨਹੀਂ, ਬਿਲਕੁਲ ਨਹੀਂ ਜੀ।
ਦਫ਼ਤਰਾਂ 'ਚ ਏਸੀ ਏਸੀ ਥੱਲੇ ਬੈਠਣਾ ਆਪਾਂ? ਫਿਰ ਫਿਰ ਇਹ ਆਪਾਂ ਏਸੀ ਥੱਲੇ ਬੈਠੇ ਆ।
ਅਸੀਂ ਤੇ ਅਸੀਂ ਤਾਂ ਜੀ ਬਿਲਕੁਲ ਜੀ।
ਅਸੀਂ ਆ ਦੇਖੋ, ਆਹ ਪਸੀਨਾ ਆਇਆ ਨਾ, ਕਿਹਦੇ ਲਈ ਆ? ਮੈਂ ਇੱਥੇ ਕੋਈ ਰੀ- ਰਾਜਨੀਤੀ ਕਰਨ ਨਹੀਂ ਆਇਆ, ਅਸੀਂ ਪੰਜਾਬ ਦੇ ਲੋਕਾਂ ਲਈ ਖੜੇ ਆ।
ਜੀ ਜੀ।
ਘੱਟੋ ਘੱਟ ਪੰਦਰਾਂ ਤੋਂ ਵੀਹ ਹਜ਼ਾਰ ਜਿਹੜੇ ਘਰਾਂ 'ਚ ਯੂਨਿਟ ਚੱਲਦੇ ਨੇ, ਉਹ ਜਨਾਬ ਕੋਲ, ਇਹਨਾਂ ਕੋਲ ਪੈਨਲ ਤੇ ਹੀ ਹੈ ਨਹੀਂ। ਜਵਾਬ ਦੇ ਦੇ।
ਪੰਦਰਾਂ ਵੀਹ ਹਜ਼ਾਰ।
ਯੈਸ, ਮੈਂ ਲੈ ਕੇ ਚੱਲੂ ਤੁਹਾਨੂੰ ਗਲੀ ਗਲੀ, ਮਾਧੋਪੁਰੀ, ਸ਼ਿਵਪੁਰੀ, ਚਲੋ ਚਲੋ।
ਸਾਨੂੰ ਇਦਾਂ ਨਾ ਜੀ, ਸਾਨੂੰ ਜਿਹੜੀ ਵੀ ਕੋਈ ਹੈਗੀ, ਅਸੀਂ ਤਾਂ ਦੇਖੋ ਆਇਡੈਂਟੀ ਸਾਡੇ ਪੋਲਿਊਸ਼ਨ ਕੰਟਰੋਲ ਬੋਰਡ ਦੀਆਂ ਟੀਮਾਂ ਜਿਹੜੀਆਂ ਉਹ ਆਇਡੈਂਟੀਫਿਕੇਸ਼ਨ ਕਰਦੀਆਂ ਰਹਿੰਦੀਆਂ।
ਨਹੀਂ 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 ਸਰ, ਸਰ, ਸਰ,
ਅਗਰ ਕੋਈ ਮਤਲਬ ਆਇਡੈਂਟੀਫਿਕੇਸ਼ਨ ਕਿਸੇ ਨੂੰ ਲੱਗਦਾ ਵੀ ਕੋਈ ਇਲੀਗਲ ਚੱਲਦੀ ਆ, ਉਹ ਸਾਨੂੰ ਲਿਸਟ ਪ੍ਰੋਵਾਈਡ ਕਰਾਓ ਅੱਜ ਹੀ ਸ਼ਾਮ ਤੱਕ।
ਅਸੀਂ ਕਿਉਂ ਕਰਾਈਏ? ਤੁਸੀਂ ਆਪਣੀ ਸਰਵੇ ਕਰਾਓ ਸਰ, ਸਰਵੇ ਕਰਾਓ।
ਸਰ ਸਰ ਅਸੀਂ ਤਾਂ ਕਰ ਰਹੇ ਹਾਂ ਨਾ ਜੀ, ਅਸੀਂ ਤਾਂ ਕਰ ਰਹੇ ਹਾਂ ਸਰ।
ਨਹੀਂ, ਸਰਵੇ ਕਰਾਓ।
ਸਰ, ਇਹ ਅਸੀਂ ਦੇਖੋ ਅਸੀਂ ਕਰ ਰਹੇ ਹਾਂ, ਸਾਡੇ ਕੋਲ ਹਜੇ ਵੀ ਕੰਪਿਊਟਰਾਂ ਵਿੱਚ ਲਿਸਟਾਂ ਹੈਗੀਆਂ ਜਿਹੜੇ ਕਨੈਕਸ਼ਨ ਕਟਵਾਏ ਹੋਏ ਨੇ, ਜਦ- ਜਦੋਂ ਮਰਜ਼ੀ ਅਵੇਲੇਬਲ ਹੈਗੇ ਨੇ ਜੀ।
ਤੁ- ਤੁ- ਤੁਸੀਂ ਫਿਰ ਫਿਰ ਜਿਹੜੀਆਂ ਡਾਇਰੈਕਟ ਸੀਟੀਪੀ ਤੋਂ ਬਿਨਾਂ ਡਾਈਂਗਾਂ ਦਾ ਪਾਣੀ ਸਿੱਧਾ ਜਾ ਰਿਹਾ, ਉਹ ਉਹ ਦੱਸੋ।
ਜੀ, ਸਿੱਧਾ ਤਾਂ ਸਰ ਕਿਸੇ ਦਾ ਵੀ ਨਹੀਂ ਜਾ ਰਿਹਾ। ਉਹਨਾਂ ਜਿਹੜੇ ਬਾਰਾਂ ਪਲੱਸ ਛੱਤੀ ਨੇ, ਉਹਨਾਂ ਦੇ ਆਪਦੇ ਈਟੀਪੀ ਲੱਗੇ ਹੋਏ ਨੇ ਜੀ।
ਓਕੇ, ਆ ਲਓ, ਇੱਕ ਮਿੰਟ, ਔਨ ਮੈਂ ਤਾਂ ਸਾਰੀਆਂ ਚੀਜ਼ਾਂ ਤੇ ਨਾ ਵਿਦ ਰਿਕਾਰਡ ਗੱਲ ਕਰੂੰਗਾ ਦੋਸਤ।
ਜੀ।
ਆ ਰਾਤ ਪੌਣੇ ਬਾਰਾਂ ਵਜੇ ਦਾ ਸਿੱਧਾ ਪਾਣੀ ਡਿੱਗਦਾ ਚਾਂਦ ਸਿਨੇਮਾ ਦੇ ਵਿੱਚ। ਆ ਚੈੱਕ ਕਰੋ ਜੀ ਔਨ ਰਿਕਾਰਡ। ਤੁਸੀਂ ਕਹਿੰਦੇ ਡੈਂਗਾ 'ਚ ਪਾਣੀ ਨਹੀਂ ਡਿੱਗਦਾ, ਇਹ ਦੱਸੋ ਕਿੱਥੋਂ ਆ ਰਿਹਾ?
ਇਹ ਸਰ ਕਾਰਪੋਰੇਸ਼ਨ ਦਾ
ਇਹ ਸੀਵਰ ਦਾ ਸੀਵਰ ਲਾਈਨ ਦਾ ਕੋਈ ਆਊਟਲੈਟ ਹੈ ਜੀ ਇਹ?
ਡਿਸਪੋਜ਼ਲ ਆ।
ਇਹ ਡੈਂਗਾਂ ਦਾ ਪਾਣੀ ਹੈ ਜਿਹੜੀਆਂ ਰਾਤ ਨੂੰ ਚੱਲਦੀਆਂ ਨੇ ਜਨਾਬ।
ਅੱਛਾ, ਇਹ ਸਰ ਮੈਂ ਦੱਸਦਾ, ਇਹ ਜੀ ਪੰਦਰਾਂ ਐਮਐਲ ਜਿਹੜਾ ਸੀਟੀਪੀ ਉਹਦਾ ਆਊਟਲੈਟ ਆ।
ਜਾਂ ਬੁੱਢੇ ਨਾਲੇ ਸਿੱਧਾ ਸੁੱਟੋਗੇ ਤੁਸੀਂ? ਜੇ ਉੱਥੇ ਜੇ ਉੱਥੇ ਹੋਵੇ ਨਾ ਪੰਪ ਸਟੇਸ਼ਨ ਤਾਂ ਤੁਹਾਡਾ ਉੱਥੇ ਚੱ- ਚੱਲਦਾ ਹੀ ਨਹੀਂ ਹੈ ਗਊਸ਼ਾਲਾ ਵਾਲਾ, ਤੇ ਕਿੱਥੋਂ ਇੱਕ ਕਿਹੜਾ ਆਊਟਲੈਟ ਬਣਾਤਾ?
ਸਰ, ਇਹ ਪੰਦਰਾਂ ਵਾਲੇ ਸੀਟੀਪੀ ਦਾ ਆਊਟਲੈਟ ਹੈ ਜੀ।
ਤੁਸੀਂ ਇੰਨਾ ਕਰੋ ਜੀ, ਮੇਰੇ ਨਾਲ ਖੁੱਲੀ ਬਹਿਸ ਕਰੋ ਮੀਡੀਆ ਦੇ ਸਾਹਮਣੇ।
ਸਰ, ਇਹਦੇ ਬਾਰੇ ਤਾਂ ਸਾਡੇ ਹਾਇਰ ਅਥਾਰਟੀ ਕਰ ਸਕਦੇ ਨੇ ਜੀ।
ਫਿਰ ਇੱਥੇ ਆਪਾਂ ਕੀ ਕਰਨ ਆਏ ਆ? ਫਿਰ ਆਪਾਂ ਕੀ ਕਰਨ ਆਏ ਆ?
ਸਰ, ਇਦਾਂ ਨਾ ਜੀ, ਲੁਧਿਆਣਾ ਹੁਣ ਸਾਰਾ ਤੇ ਚਾਰ ਦਫ਼ਤਰ ਨੇ ਜੀ, ਮੈਂ ਤੇ ਆਪਣਾ ਦਫ਼ਤਰ ਮਤਲਬ ਗੱਲ ਕਰ ਸਕਦਾ ਨਾ ਜੀ।
ਨਹੀਂ ਨਹੀਂ, ਮੇਰੀ ਗੱਲ ਸੁਣੋ।
ਜੇ ਖੁੱਲੀ ਬਹਿਸ ਹੈਗੀ, ਉਹ ਤਾਂ ਹਾਇਰ ਅਥਾਰਟੀ ਕਰ ਸਕਦੇ ਨੇ ਨਾ ਜੀ।
ਨਹੀਂ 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 ਹਾਇਰ ਅਥਾਰਟੀ 'ਚ ਫਿਰ ਕੀ ਕਹਿੰਦੇ, ਫਿਰ ਆਪਾਂ ਫਿਰ ਸਾਡਾ ਇੱਕ ਡੇਢ ਘੰਟੇ ਤੋਂ ਸਾਰਿਆਂ ਦਾ ਟਾਈਮ ਖਰਾਬ ਕੀਤਾ, ਆਫੀਸਰ ਦਾ, ਮੀਡੀਆ ਦਾ, ਮੇਰਾ।
ਜੀ।
ਠੀਕ ਆ, ਫਿਰ ਤੁਸੀਂ ਉੱਥੇ ਜਵਾਬ ਦਿੰਦੇ, ਜੇ ਜਵਾਬ ਹੀ ਨਹੀਂ ਕੋਈ ਦੇਣਾ।
ਸਰ, ਜਵਾਬ- ਸਰ, ਮੈਂ ਜਵਾਬ ਦੀ ਗੱਲ ਨਹੀਂ ਕਰ ਰਿਹਾ, ਮੈਂ ਇਹ ਗੱਲ ਕਰ ਰਿਹਾ ਵੀ ਦੇਖੋ, ਲੁਧਿਆਣੇ ਦੇ ਵਿੱਚ ਚਾਰ ਦਫ਼ਤਰ ਨੇ, ਮੈਂ ਤੇ ਆਪਣੇ ਦਫ਼ਤਰ ਦੇ ਨਾਲ ਸੰਬੰਧਿਤ ਦੱਸ ਸਕਦਾ ਨਾ ਜੀ, ਜੇ ਕੋਈ ਖੁੱਲੀ ਬਹਿਸ ਹੈ।
ਸੀਓਡੀ ਸੀਓਡੀ ਤੁਹਾਡਾ ਕਿੰਨਾ ਆ ਰਿਹਾ ਦੇਖਿਆ? ਇੱਥੇ ਕਿਹੜੀ- ਇਹਦਾ ਇੱਥੇ ਕਿਹਦਾ ਦਫ਼ਤਰ ਆ?
ਇੱਥੇ ਸਰ ਇੰਚਾਰਜ ਚੀਫ ਇੰਜੀਨੀਅਰ ਸਾਹਿਬ ਨੇ ਜੀ ਲੁਧਿਆਣੇ ਦੇ।
ਫਿਰ ਤੁਸੀਂ ਹੈ ਨਹੀਂ ਨਾ, ਫਿਰ ਤੁਸੀਂ ਇੱਥੇ ਦੇ ਹੈ ਨਹੀਂ ਨਾ।
ਸਰ, ਬੁੱਢੇ ਨਾਲੇ ਦੇ ਬਾਰੇ ਵੀ ਜਿਹੜਾ ਕੰਮ ਹੈਗਾ ਉਹ ਅਸੀਂ ਦੇਖਦੇ ਹਾਂ ਜੀ। ਚੀਫ ਇੰਜੀਨੀਅਰ ਸਾਹਿਬ ਨੂੰ ਅੱਜ ਮੁੱਖ ਮੰਤਰੀ ਸਾਹਿਬ ਨੇ ਬੁਲਾਇਆ ਹੋਇਆ, ਦੁਪਹਿਰੇ ਮੀਟਿੰਗ ਹੈ ਜੀ।
ਇਸੇ ਲਈ ਬੁਲਾਇਆ ਹੋਇਆ?
ਜੀ ਬਿਲਕੁਲ ਜੀ, ਐਸਸੀ ਸਾਹਿਬ ਵੀ ਉਧਰ ਗਏ ਹੋਏ ਨੇ ਜੀ।
ਮਾਨਯੋਗ ਮੁੱਖ ਮੰਤਰੀ ਸਾਹਿਬ ਇਸ ਕੰਮ ਲਈ ਬਹੁਤ ਜ਼ਿਆਦਾ ਸੀਰੀਅਸ ਨੇ।
ਬਿਲਕੁਲ ਜੀ।
ਠੀਕ ਹੈ, ਉਹਨਾਂ ਨੇ ਮੇਰੀ ਡਿਊਟੀ ਲਾਈ ਆ ਵੀ ਤੂੰ ਲੁਧਿਆਣਾ ਸਾਹਿਬ ਮੈਂ ਕਰਦਾ।
ਸੋ ਨਿਹਾਲ।
ਠੀਕ ਹੈ ਨਾ?
ਸ੍ਰੀ
ਇੱਕ ਮਿੰਟ ਜੀ, ਉਧਰ ਮਾਨਯੋਗ ਮੁ- ਮੁੱਖ ਮੰਤਰੀ ਸਾਹਿਬ ਲੱਗੇ ਆ, ਉਧਰ ਉਹਨਾਂ ਦਾ ਮੈਂ ਜੂਨੀਅਰ ਲੱਗਿਆ।
ਜੀ, ਬਿਲਕੁਲ ਜੀ।
ਰਾਈਟ? ਅਸੀਂ ਰਲ ਕੇ ਬੁੱਢਾ ਨਾਲਾ ਸਾਫ਼ ਕਰਾਉਣਾ, ਇੱਥੇ ਕੋਈ ਰਾਜਨੀਤੀ ਨਹੀਂ ਹੈ।
ਸਾਰੇ ਡਿਪਾਰਟਮੈਂਟ ਹੀ ਰਲ ਮਿਲ ਕੇ ਕੰਮ ਕਰ ਰਹੇ ਨੇ ਜੀ।
ਪਰ ਇੱਕ ਆਪਣੀ ਇੱਕ ਇੱਕ ਆਪਣੀ ਅ, ਜਿਹੜੀ ਬਾਡੀ ਲੈਂਗੁਏਜ ਇਹਨੂੰ ਥੋੜਾ ਸਲੋ ਰੱਖੋ।
ਜੀ। Sir,
How to talk with, okay, ਪਹਿਲੀ ਗੱਲ।
ਜੀ ਬਿਲਕੁਲ ਜੀ।
ਹੈਂ?
ਜੀ।
ਕੀ ਨਾਂ ਤੁਹਾਡਾ?
ਗੁਰਮੀਤ ਸਿੰਘ।
ਨੋਟ ਕਰੀ ਯਾਰ ਨਾਮ ਇਹਨਾਂ ਦਾ।
ਹਾਂਜੀ ਹਾਂਜੀ, ਚੱਲ ਰਹੀ ਜੀ।
ਇਹਨਾਂ ਦਾ ਡੈਜ਼ਿਗਨੇਸ਼ਨ ਨੋਟ ਕਰੋ। ਤੇ ਜੇ ਆਪਾਂ ਕੁਝ ਜਵਾਬ ਸਵਾਲ ਹੀ ਨਹੀਂ ਕਰ ਸਕਦੇ, ਫਿਰ ਆਪਾਂ ਇੱਥੇ ਕਰਨ ਕੀ ਆਏ?
ਸਰ, ਸਵਾਲ ਜਵਾਬ ਇਦਾਂ ਨਾ ਜੀ, ਤੁਸੀਂ ਕਿਹਾ ਖੁੱਲੀ ਬਹਿਸ ਦੀ ਗੱਲ ਕੀਤੀ ਹੈ, ਖੁੱਲ੍ਹੀ-
ਬਿਲਕੁਲ ਕਰਾਂਗੇ, ਜਦ ਤੁਸੀਂ ਕਿਸੇ ਗੱਲ ਦਾ ਸਾਨੂੰ ਜਵਾਬ ਨਹੀਂ ਦੇ ਰਹੇ ਯਾਰ।
ਸਰ, ਮੈਂ
ਸਾਨੂੰ ਕਿਸੇ ਗੱਲ ਦਾ ਜਵਾਬ ਨਹੀਂ, ਸਾਨੂੰ ਮੂਰਖ ਬਣਾ ਰਹੇ ਹੋ ਤੁਸੀਂ।
ਮੈਂ ਵੀ ਤਾਂ ਇਹੀ ਕਹਿ ਰਿਹਾ ਮੈਂ ਵੀ ਤਾਂ ਇਹੀ ਕਹਿ ਰਿਹਾ ਨਾ ਜੀ।
ਅਸੀਂ ਪੜ੍ਹੇ ਲਿਖੇ ਆ ਯਾਰ।
ਥੱਲੇ ਕਰ ਲਾ ਵੀਰੇ।
ਪ੍ਰਦੂਸ਼ਣ ਬੋਰਡ ਦਾ ਸਾਰੇ ਪੰਜਾਬ ਦੇ ਵਿੱਚ ਤੁਹਾਡੇ ਅਸੀਂ
ਪੰਜਾਬ ਪੰਜਾਬ ਥੱਲੇ ਕਰ ਲਾ ਬਾਈ।
ਕਰੋ ਤੁਸੀਂ, ਕਰੋ ਤੁਸੀਂ।
ਜੀ।
ਸਰਕਾਰ ਸਾਡੀ ਬਦਨਾਮ ਹੋਵੇ ਹੈ ਕਿਉਂ? ਕੋਈ ਗੱਲ ਨਹੀਂ, ਚਲੋ ਜੀ, ਲਿਖੋ ਜੀ ਇਹਨਾਂ ਬਾਰੇ ਮੈਂ ਗੱਲ ਕਰਾਂਗਾ। ਕੈਮੀਕਲ ਆਕਸੀਜਨ ਡਿਮਾਂਡ ਕਿੰਨਾ ਹੈ, ਪੜ੍ਹਿਓ ਤਾਂ।
ਸਰ। ਸਰ, ਇੱਥੇ ਆ ਰਿਹਾ ਸਰ ਤਿੰਨ ਸੌ ਉਨਤਾਲੀ ਸਰ।
ਹੈ?
ਤਿੰਨ ਸੌ ਉਨਤਾਲੀ ਐਮਜੀ ਪਰ ਲੀਟਰ।
ਤਿੰਨ ਸੌ ਉਨਤਾਲੀ, ਤੇ ਚਾਹੀਦਾ ਕਿੰਨਾ?
ਸਰ, ਇਹਦਾ ਪੀਪੀਸੀਬੀ ਵੱਲੋਂ ਕੋਈ ਹਜੇ ਡਿਫਾਈਨ ਨਹੀਂ ਹੈ ਸਰ।
ਨਹੀਂ, ਵੈਸੇ ਵੈਸੇ
ਸਰ, ਇੱਧਰ ਵਾਲਾ ਜੀ ਜੋ ਆ ਰਹੇ ਨੇ ਜੀ।
ਸਰ, ਹੈਂ?
ਇੱਧਰ ਵਾਲੇ ਨੇ।
ਹਾਂ, ਇਸੇ ਨਾਲ ਸਾਹਿਬ।
ਇਹ ਆ ਰਹੇ ਨੇ ਸਰ।
ਹਾਂਜੀ, ਆ ਰਹੇ ਨੇ ਨਾ।
ਸਰ।
ਆ ਚੌਵੀ ਸੌ ਹਾਂਜੀ।
ਇਹ ਤਾਂ ਸਰ ਇਹ ਵਾਲਾ ਸਰ। ਨਹੀਂ, ਬੀਓਡੀ।
ਗੜਬੜ ਹੈਗੀ ਹੈ ਜੀ।
ਗੱਲ ਇਹ ਆ, ਤੁਹਾਡੇ ਸਾਹਮਣੇ ਜਿਹੜਾ ਐਕਸ਼ਨ ਹੀ ਭੱਜ ਗਿਆ ਸੀਵਰੇਜ ਉਹਦਾ, ਪੋਲੂਸ਼ਨ ਦਾ, ਉਹ ਕੋਈ ਜਵਾਬ ਨਹੀਂ ਬੋਲਤਾ, ਉਹਦੇ ਕੰਮ ਦੇ ਪਏ ਸੀ, ਰਾਈਟ? ਜਦੋਂ ਤੁਸੀਂ ਕੋਈ ਗੱਲ ਦਾ ਜਵਾਬ ਨਹੀਂ ਦੇ ਸਕਦੇ, ਫਿਰ ਤੁਸੀਂ ਇੱਥੇ ਆਏ ਕੀ ਕਰਨ ਹੋ? ਅਸੀਂ ਤਾਂ ਤੁਹਾਡੇ ਤੋਂ ਜਵਾਬ ਮੰਗਦੇ ਆ ਭਾਈ। ਸਾਡੀ ਸਰਕਾਰ ਤੁਸੀਂ ਲੋਕ ਕਿਉਂ ਬਦਨਾਮ ਕਰਦੇ ਹੋ? ਉਧਰ ਮਾਨ ਸਾਹਿਬ ਕੰਮ ਕਰ ਰਹੇ ਨੇ ਬੁੱਢੇ ਨਾਲੇ ਨੂੰ ਸਾਫ਼ ਕਰਨੀ, ਅੱਜ ਵੀ ਚੀਫ ਇੰਜੀਨੀਅਰ ਸਾਹਿਬ ਉੱਥੇ ਬੁਲਾਏ ਹੋਏ ਨੇ ਤੇ ਇੱਧਰ ਮੈਂ ਲੱਗਿਆ ਹੋਇਆ। ਅਸੀਂ ਵੀ ਇੱਥੋਂ ਰਿਪੋਰਟ ਭੇਜਣੀ ਆ ਭਾਈ, ਇਹ ਥੱਲੇ ਆਇਆ।
ਜੂਨੀਅਰ ਅਸੀਂ ਉਹਨਾਂ ਦੇ, ਅਸੀਂ ਰਿਪੋਰਟ ਗਰਾਸ ਰੂਟ ਦੀ ਐਕਚੁਅਲ ਰਿਪੋਰਟ ਦੇਣ ਲਈ ਸਾਨੂੰ ਕਿਹਾ ਗਿਆ ਮਾਨ ਸਾਹਿਬ ਵੱਲੋਂ। ਤੇ ਜੇ ਅੱਜ ਇਹ ਉੱਠ ਕੇ ਅਫਸਰ ਸਾਨੂੰ ਅੱਖਾਂ ਕੱਢਣਗੇ ਇਹ ਵਾਲੇ ਜਿਹੜੇ ਤਾਂ ਨਾਲੇ ਤਾਂ ਕੰਮ ਕਰਦੇ ਨੇ ਸਾਰਾ ਪੁੱਠਾ ਇੱਦਾਂ, ਫਿਰ ਤੁਸੀਂ ਇੱਦਾਂ ਦੀ ਗੱਲ ਕਰਦੇ ਹੋ, ਰਾਈਟ? ਤੇ ਕੋਈ ਗੱਲ ਨਹੀਂ, ਇਹ ਅਫਸਰ ਬਾਰੇ ਮਾਨ ਸਾਹਿਬ ਨੂੰ ਰਿਪੋਰਟ ਭੇਜ ਦਿਆਂਗੇ, ਇਹਦਾ ਕੀ ਕਰਨਾ ਆਪਣੇ ਆਪ ਦੇਖ ਲੈਣਗੇ।
ਸਰ, ਲੱਗਦਾ ਕਿ ਵੱਡੀ ਧਾਂਦਲੀ ਜਿਹੜੀ ਚੱਲ ਰਹੀ ਹੈ ਜਿਸ ਤਰ੍ਹਾਂ ਦੀ
ਤੁਹਾਡੇ ਸਾਹਮਣੇ ਹੈ ਜੀ, ਮੈਂ ਤਾਂ ਔਨ ਰਿਕਾਰਡ ਤੁਹਾਨੂੰ ਇਸ ਲਈ ਸਾਰਾ ਮੀਡੀਆ ਸਤਿਕਾਰਯੋਗ ਸਾਰੇ ਅਫਸਰ ਆ ਖੜੇ ਨੇ ਇੱਥੇ, ਸਭ ਦੇ ਸਾਹਮਣੇ ਖੁੱਲੀ ਕਿਤਾਬ ਹੈ ਇਹ।
ਮੁੱਖ ਮੰਤਰੀ ਪੰਜਾਬ ਵੀ ਅੱਜ ਮੀਟਿੰਗ ਕਰ ਰਹੇ ਨੇ।
ਬਿਲਕੁਲ ਕਰ ਰਹੇ ਨੇ, ਬੁੱਢੇ ਨਾਲੇ ਦੇ ਉੱਤੇ ਕਰ ਰਹੇ ਨੇ ਔਰ ਸਾਨੂੰ ਮਾਣ ਆਪਣੇ ਮਾਣ ਤੇ
ਤੇ ਜਿਹੜਾ ਪਾਣੀ ਤੁਸੀਂ ਦਿਖਾਇਆ ਵੀਡੀਓ ਦੇ ਵਿੱਚ ਰਾਤ ਨੂੰ ਡਾਈਂਗ ਦਾ ਜਿਹੜਾ ਪੈ ਰਿਹਾ ਸੀਗਾ, ਉਹ ਕਹਿੰਦੇ ਜੀ ਇਹ ਪਾਣੀ ਕੋਈ ਹੋਰ ਹੈ ਜੀ, ਐਮਐਲਟੀ ਹੋ ਕੇ ਆ ਰਿਹਾ
ਆ ਤੁਹਾਡੇ ਸਾਹਮਣੇ। ਹਾਂ ਸੀ ਆਪਣਾ ਪਿੱਛਾ ਛੁਡਾ ਰਹੇ ਨਾ, ਆਪਣੀ ਚੋਰੀ ਜਿਹੜੀ ਇਹਨਾਂ ਨੇ ਕੀਤੀ ਆ ਔਨ ਰਿਕਾਰਡ ਦਿਖਾ ਰਿਹਾ ਮੈਂ, ਜਾਓ ਜਾ ਕੇ ਦੁਬਾਰਾ ਚੈੱਕ ਕਰ ਲਓ।
ਜੀ।
ਇੱਕ ਡੈਂਗਾ ਦਾ ਸਰ, ਤੁਸੀਂ ਕਿਹਾ ਡੈਂਗਾ ਕਾਫੀ ਜਿਹੜੀ ਇਲੀਗਲ ਪਾਣੀ ਪਾ ਰਹੀਆਂ।
ਹਾਂ ਬਿਲਕੁਲ, ਮੈਂ ਤਾਂ ਦੇਖੋ ਜਿਹੜੀਆਂ ਡਾਈਂਗਾਂ ਸੀਟੀਪੀ ਦੇ ਐਸਟੀਪੀ ਦੇ ਥਰੂ ਆਉਂਦੀਆਂ ਠੀਕ ਹੈ, ਗੁੱਡ ਆ, ਸਾਰੀਆਂ ਡਾਈਂਗਾਂ ਮਾੜੀਆਂ ਨਹੀਂ ਹੈਗੀਆਂ। ਕੁਝ ਲੋਕ ਜਿਹੜੇ ਇਹਨਾਂ ਦੇ ਵਿੱਚੋਂ ਗਲਤ ਤਰੀਕੇ ਨਾਲ ਉਹਨੂੰ ਪਾਣੀ ਸੁੱਟਦੇ ਨੇ ਡਾਇਰੈਕਟ, ਸਾਡੀ ਲੜਾਈ ਉਹਨਾਂ ਨਾਲ ਆ ਕਿ ਵੀ ਉਹ ਕਿਰਪਾ ਕਰਕੇ ਪੰਜਾਬ ਤੇ ਸਾਡੇ ਲੋਕਾਂ ਤੇ ਰਹਿਮ ਕਰਨ, ਸਿਰਫ ਆਪਣੇ ਲਾਲਚ ਪਿੱਛੇ, ਆਪਣੇ ਘਰ ਦੇ ਲਾਲਚ ਪਿੱਛੇ ਸਾਡੇ ਸਾਰੇ ਪੰਜਾਬ ਦੇ ਲੋਕਾਂ ਦੀ ਜ਼ਿੰਦਗੀ ਨਾਲ ਖਿਲਵਾੜ ਨਾ ਕਰਨ, ਸਾਰੀ ਸਾਡੀ ਸਰਕਾਰ ਨੂੰ ਬਦਨਾਮ ਨਾ ਕਰਨ।
ਐਮਐਲਏ ਸਾਹਿਬ, ਜਿਹੜੇ ਡੈਰੀਆਂ ਦਾ ਤੁਸੀਂ ਗੱਲ ਕਰ ਰਹੇ ਹੋ, ਡੈਰੀਆਂ ਕੁਝ ਤਾਂ ਚਲੋ ਨੋਟ ਦੇ ਵਿੱਚ ਹੈਗੀਆਂ ਨੇ, ਪਰ ਕੁਝ ਜਿਹੜੀਆਂ ਮਹੱਲੇ ਦੇ ਵਿੱਚ ਕਈਆਂ ਨੇ ਘਰ ਦੇ ਵਿੱਚ ਪਸ਼ੂ ਰੱਖੇ ਹੋਏ ਨੇ, ਉਹ ਜਿਹੜੇ ਖੁੱਲੇ ਆਮ ਜਿਹੜਾ ਕਹਿ ਲਓ ਕਿ ਜਦੋਂ ਗੋਹਾ ਮੱਝਾਂ ਕਰਦੀਆਂ ਨੇ ਤਾਂ ਉਹ ਪਾਣੀ ਨਾਲ ਸਮਰਸੀਬਲ ਲੱਗੇ ਹੋਏ ਆ,
ਖੋਲੀਆਂ ਹੋਈਆਂ ਜੀ, ਬੁੱਢੇ ਦਰਿਆ ਦੇ ਕੰਢੇ ਖੋਲੀਆਂ ਹੋਈਆਂ ਕਿਸੇ ਨੇ ਉੱਧਰ ਪਿੱਛੇ ਪੂਰੀ ਏਰੀਏ 'ਚ ਵੀ, ਉਧਰ ਵੀ ਤਾਂ ਬੁੱਢੇ ਦੇ।
ਦੇਖੋ
ਪਾਣੀ ਨਾਲ ਉਹ ਸਿੱਧਾ ਨਾਲੇ 'ਚ ਰੋੜ ਦਿੱਤਾ ਜਾਂਦਾ ਹੈ।
ਬਿਲਕੁਲ ਅਸੀਂ ਉਹ ਡੈਰੀ ਵਾਲਿਆਂ ਦੇ ਉੱਤੇ ਵੀ ਅਸੀਂ ਉਹਨਾਂ ਨੂੰ ਰਿਕੁਐਸਟ ਲਾ ਰਹੇ ਹਾਂ ਵੀ ਤੁਸੀਂ ਵੀ ਆਪੋ ਆਪਣੇ ਭਾਈ ਪਲਾਂਟਾਂ ਤੇ ਭੇਜੋ ਗੋਹਾ, ਠੀਕ ਆ।
ਹੂੰ
ਪਲੱਸ ਡਾਈਂਗ ਵਾਲਿਆਂ ਨੂੰ ਰਿਕੁਐਸਟ ਲਾ ਰਹੇ ਹਾਂ ਭਾਈ ਤੁਸੀਂ ਸੀਟੀਪੀ ਦੇ ਥਰੂ ਟਰੀਟ ਕਰਕੇ ਪਾਣੀ ਪਾਓ, ਠੀਕ ਆ।
ਜੀ।
ਪਲੱਸ ਜਿਹੜੀਆਂ ਛੋਟੀਆਂ ਇਕਾਈਆਂ ਨੇ ਉਹਨਾਂ ਨੂੰ ਵੀ ਕਿਰਪਾ ਕਰ ਰਹੇ ਹਾਂ ਵੀ ਤੁਸੀਂ ਵੀ ਨਾਲ ਜੁੜੋ, ਤਾਂ ਕਿ ਯਾਰ ਇਹ ਸਾਰਿਆਂ ਦਾ ਭਲਾ, ਇਕੱਲੇ ਗੁਰਪ੍ਰੀਤ ਗੋਗੀ ਦਾ ਨਹੀਂ ਹੈ। ਸਰਕਾਰ ਇਸ ਚੀਜ਼ ਲਈ ਬਹੁਤ ਸੀਰੀਅਸ ਆ।
ਨਹੀਂ, ਅੱਜ ਤੁਸੀਂ ਇੱਕ ਹੋਰ ਵੱਡਾ ਮੁੱਦਾ ਚੱਕਿਆ ਕਿ ਬਾਰਾਂ ਤੋਂ ਪੰਦਰਾਂ ਹਜ਼ਾਰ ਜਾਂ ਵੀਹ ਹਜ਼ਾਰ ਜਿਹੜੇ ਨੇ ਛੋਟੇ ਯੂਨਿਟ ਘਰਾਂ 'ਚ ਲੱਗੇ ਨੇ, ਜਿਹੜੇ ਕਿ ਕੈਮੀਕਲ ਵਾਲਾ ਪਾਣੀ ਸਿੱਧਾ ਪਾ ਰਹੇ ਨੇ, ਉਹਨਾਂ ਨੂੰ ਲੈ ਕੇ ਉਹਨਾਂ ਨੂੰ ਲੈ ਕੇ ਕਾਰਵਾਈ ਹੋਊ?
ਯੈਸ ਯੈਸ ਪਾ ਰਹੇ ਨੇ, ਮੈਨੂੰ ਕਿਹੜਾ ਸੁਪਨੇ ਆਉਂਦੇ ਨੇ? ਨਹੀਂ, ਕਾਰਵਾਈ ਨਹੀਂ, ਉਹਨਾਂ ਨੂੰ ਬੇਨਤੀ ਹੈ, ਉਹ ਵੀ ਆਪਣੇ ਪਰਿਵਾਰ ਨੇ ਰੋਟੀ ਤਾਂ ਉਹਨਾਂ ਨੇ ਵੀ ਖਾਣੀ ਹੈ, ਕਿ ਕਿਰਪਾ ਕਰਕੇ ਬੁੱਢੇ ਨਾਲੇ ਡਾਇਰੈਕਟ ਪਾਣੀ ਨਾ ਪਾਓ, ਸੀਟੀਪੀ ਦੇ ਥਰੂ ਆਪਣਾ ਪਾਣੀ ਭੇਜੋ, ਉਹਦੇ ਕਨੈਕਸ਼ਨ ਲਓ।
ਸਰ, ਇਹ 'ਚ ਇੱਕ ਵੱਡੀ ਨਲਾਇਕੀ Pollution Board ਦੀ ਹੈਗੀ ਹੈ।
ਇੱਕ ਸੌ ਇੱਕ ਪਰਸੈਂਟ Pollution Board ਤੇ ਸੀਵਰੇਜ ਬੋਰਡ ਦੋਨੋਂ ਇਸ ਚੀਜ਼ ਦੇ ਪੱਕੇ ਤੇ ਪੱਕੇ ਗੁਨਾਹਗਾਰ ਨੇ। ਮੈਂ ਮੈਂ ਕਹਿ ਰਿਹਾ ਔਨ ਰਿਕਾਰਡ ਕੈਮਰੇ ਦੇ ਉੱਤੇ।
ਸਰ, ਕੋਈ ਕਾਰਵਾਈ
ਤੇ ਸਰ,
ਕਾਰਪੋਰੇਸ਼ਨ ਦੀ ਕੋਈ
ਹੋਊਗੀ?
ਕਾਰਵਾਈ ਕੀ ਹੋ ਕਾਰਵਾਈ
ਕਿਉਂਕਿ
ਜ਼ਿੰਮੇਵਾਰੀ ਨਹੀਂ
ਕਿੱਦਾਂ ਹੋਊਗੀ ਸਰ?
ਲਗਾਤਾਰ ਸਵਾਲ।
ਦੇਖੋ ਨਹੀਂ ਕਾਰਵਾਈ ਦੇਖੋ ਨਹੀਂ ਦੇਖ
ਤੁਸੀਂ ਲਾਸਟ ਟਾਈਮ ਵੀ ਲਾਸਟ ਟਾਈਮ ਵੀ ਕਿਸ਼ਤੀ ਚਲਾਈ
ਦੇਖੋ, ਜਿੱਥੇ ਸ਼ਹਿਰ ਦੇ ਤੇ
ਦੇਖੋ
ਸੀਗੀ।
ਸੀਵਰੇਜ 'ਚ ਪੈ ਰਿਹਾ ਕਾਰਪੋਰੇਸ਼ਨ।
ਮਾਨ ਸਾਹਿਬ ਨੇ ਕਿਸ਼ਤੀ ਚਲਾਈ ਨਹੀਂ ਸੀ, ਕਿਸ਼ਤੀ 'ਚ ਮੀਟਰ ਲੈ ਕੇ ਪਾਣੀ ਨਾਪਿਆ ਸੀ।
ਹਾਂਜੀ,
ਠੀਕ ਹੈ
ਚਲਾਣੀ ਮੈਨੂੰ ਕੋਈ ਸ਼ੌਕ ਨਹੀਂ, ਕੋਈ ਡਲ ਲੇਕ ਨਹੀਂ ਜਿੱਥੇ ਮੈਂ ਕਿਸ਼ਤੀ ਚਲਾਉਣੀ ਸੀ। ਮੀਟਰ ਲੈ ਕੇ ਗਿਆ ਸੀ ਆਪਣੀ ਜਾਨ ਜੋਖਮ 'ਚ ਪਾ ਕੇ ਕਿ ਚੱਲ ਜੇ ਮੈਨੂੰ ਕੁਛ ਦਾ ਕੋਈ ਨਹੀਂ, ਪੰਜਾਬ ਦੇ ਲੋਕ ਬਚਣ। ਪਰ ਕਹਿਣ ਦਾ ਮਤਲਬ ਆ ਸਾਡੀ ਸਰਕਾਰ ਪੂਰੀ ਸਟੇਟ, ਅੱਜ ਵੀ ਮਾਨ ਸਾਹਿਬ ਨੇ ਉੱਥੇ ਮੀਟਿੰਗ ਬੁਲਾਈ ਹੋਈ ਆ, ਬੁੱਢੇ ਨਾਲੇ ਦੇ ਉੱਤੇ ਡੇਲੀ ਮੀਟਿੰਗਾਂ ਚੱਲਦੀਆਂ ਨੇ। ਅਸੀਂ ਬਹੁਤ ਜਲਦੀ ਤੁਹਾਨੂੰ ਇਹਦਾ ਰਿਜ਼ਲਟ ਦੇਵਾਂਗੇ।
ਮਤਲਬ ਸਰਕਾਰ ਚਾਹੁੰਦੀ ਹੈ ਲੋਕਾਂ ਦਾ ਭਲਾ ਹੋਵੇ, ਪਰ ਕੁਝ
ਧੰਨਵਾਦ।
ਸਰਕਾਰ ਤਾਂ ਚਾਹੁੰਦੀ ਆ, ਸਰਕਾਰ ਤਾਂ ਚਾਹੁੰਦੀ ਆ ਜਿਹੜੀ ਇੱਦਾਂ ਦੇ ਵਿੱਚ ਬਲੈਕ ਸ਼ੀਪਸ ਨੇ, ਜਿਹੜੀਆਂ ਸ਼ਰੇਆਮ ਜਿਨ੍ਹਾਂ ਦੀ ਧੌਣ 'ਚ ਕਿੱਲਾ ਫਸਿਆ ਹੋਇਆ, ਸਰੀਆ ਫਸਿਆ ਹੋਇਆ, ਜਿਹੜੇ ਜਿਨ੍ਹਾਂ ਨੂੰ ਪਤਾ ਹੀ ਨਹੀਂ ਵੀ ਕਿੱਦਾਂ how to talk, ਠੀਕ ਹੈ ਨਾ, ਤੇ ਐਸੇ ਅਫਸਰਾਂ ਦਾ ਇੱਥੇ ਰਹਿਣਾ ਕੋਈ ਵਧੀਆ ਗੱਲ ਨਹੀਂ ਹੈ।
ਲੋਕ ਚਾਹੁੰਦੇ ਕਿ ਨਹੀਂ ਹੋਵੇ। ਹੂੰ ਜੀ। ਹੂੰ
ਸਰ, ਕਹਿੰਦੇ ਨੇ ਕਿ ਕੁਝ ਡਾਈਂਗ ਇੰਡਸਟਰੀ ਦੇ ਜਿਹੜੇ ਲੋਕ ਹੈਗੇ ਨੇ, ਉਹ ਕਾਂਗਰਸੀ ਹੈਗੇ ਨੇ, ਜਿਹੜੇ ਇਸ ਇਸ ਦਾ।
ਯਾਰ ਇੱਥੇ ਪਾਰਟੀ ਕੋਈ ਨਹੀਂ ਹੈ। ਦੇਖੋ ਕੋਈ ਇਹ ਮੇਰੀ ਗੱਲ ਸੁਣੋ ਜੀ, ਭਾਵੇਂ ਇੱਥੇ ਅਸੀਂ ਹੋਈਏ ਕੋਈ ਹੋਵੇ, ਕਾਨੂੰਨ ਸਾਰਿਆਂ ਲਈ ਇੱਕ ਬਰਾਬਰ ਆ।
ਸਿੱਕਾ ਚੱਲਦਾ ਹੋਊਗਾ ਕਿਸੇ ਦਾ।
ਬਸ ਜਿਹੜਾ ਕਾਨੂੰਨ ਕੋਈ ਗਲਤ ਕਰੇਗਾ ਤੇ ਉਹ ਬਖਸ਼ਿਆ ਨਹੀਂ ਜਾਏਗਾ।